ਹਾਂਜੀ,
ਗੋਂਡ ਨਾਦ ਭ੍ਰਮੇ ਜੈਸੇ ਮਿਰਗਾਏ, ਪ੍ਰਾਣ ਤਜੇ ਵਾ ਕੋ ਧਿਆਨ ਨ ਜਾਏ।
ਇੱਥੇ ਧਿਆਨ ਦੀ ਗੱਲ ਹੈ ਸਾਰੀ। ਜਿੱਥੇ ਆਦਮੀ ਦਾ ਧਿਆਨ ਹੋਊ ਉੱਥੇ ਹੀ ਉਹ ਰਹਿੰਦਾ। ਜੇ ਸਰੀਰ ਛੱਡਣ ਵੇਲੇ ਧਿਆਨ ਜਿੱਥੇ ਹੈ, ਅੰਤਕਾਲ ਜੇ ਮੰਦਰ ਸਿਮਰਿਆ ਉਹ ਹੈ ਨਾ, ਆ ਆ ਵੀ ਸ਼ਬਦ ਹੋਏ ਜਾਈਏ। ਜਿਵੇਂ ਨਾਦ ਹੈ, ਆਵਾਜ਼ ਹੈ ਇੱਕ ਆਉਂਦੀ, ਖਾਸ ਕਿਸਮ ਦੀ ਆਵਾਜ਼ ਨੂੰ ਨਾਦ ਕਹਿੰਦੇ ਨੇ। ਉਹ ਮਿਰਗ ਜਦ ਸੁਣਦਾ ਤਾਂ ਸਾਰੀ ਸੰਸਾਰ ਛੱਡ ਕੇ ਉਹਦੇ ਨਾਲ ਜੁੜ ਜਾਂਦਾ ਨਾਦ ਨਾਲ। ਨਾਦ ਹੂੰ
ਨਾਦ ਭ੍ਰਮੇ ਜੈਸੇ ਮਿਰਗਾਏ,
ਜਿਵੇਂ ਨਾਦ ਮਿਰਗ ਨੂੰ ਘੁਮਾ ਕੇ ਆਪਣੇ ਨਾਲ ਜੋੜ ਲੈਂਦਾ ਸੰਸਾਰ ਨੂੰ,
ਪ੍ਰਾਣ ਤਜੇ
ਭਰਮਾ ਕੇ ਆਪਣੇ ਨਾਲ ਜੋੜ ਲੈਂਦਾ। ਉਹ ਕਹਿੰਦਾ ਵੀ ਆਹ ਆਵਾਜ਼ ਕੀ ਹੈ, ਇਹ ਅਜੀਬ ਆਵਾਜ਼ ਹੈ। ਬਹੁਤ ਹੀ ਉਹਨੂੰ ਸੁੱਖ ਮਿਲਦਾ ਉਹ ਆਵਾਜ਼ ਸੁਣ ਕੇ, ਉਹਨੂੰ ਸੁੱਖ ਮਿਲਦਾ ਮਿਰਗ ਨੂੰ।
ਪ੍ਰਾਣ ਤਜੇ ਵਾ ਕੋ ਧਿਆਨ ਨ ਜਾਏ।
ਜੇ ਉਹ ਆਵਾਜ਼ ਸੁਣਦਾ ਹੋਵੇ ਉਹ ਵੇਲੇ ਨਾਦ ਦੀ, ਜੇ ਉਸ ਵੇਲੇ ਉਹ ਨਾਦ ਦੇ ਵਿੱਚ ਸਮਾਇਆ ਹੋਇਆ ਉਹਦੀ ਸੁਰਤ ਹੋਵੇ, ਉਹ ਪ੍ਰਾਣ ਤਜੇ, ਫੇਰ ਉਹਦਾ ਧਿਆਨ ਆਵਾਜ਼ 'ਚ ਰਹਿ ਜਾਂਦਾ, ਧਿਆਨ ਉੱਥੇ ਜੁੜਿਆ ਰਹਿ ਗਿਆ।
ਐਸੇ ਰਾਮਾ
ਪ੍ਰਾਣ ਤਜੇ ਵਾਕੋ ਧਿਆਨ ਨਾ ਜਾਏ, ਧਿਆਨ ਨਹੀਂ ਟੁੱਟਦਾ ਉੱਥੋਂ, ਉੱਥੇ ਹੀ ਰਹਿ ਗਿਆ ਧਿਆਨ।
ਧਿਆਨ ਨ ਜਾਏ।
ਐਵੇਂ ਹੀ ਜਿਹਦਾ ਸ਼ਬਦ ਗੁਰੂ 'ਚ ਧਿਆਨ ਹੈ, ਸਰੀਰ ਛੱਡਣ ਵੇਲੇ ਸਰੀਰ ਤਾਂ ਲੈ, ਸਰੀਰ ਤਾਂ ਕੱਪੜਾ ਹੀ ਹੈ, ਕੱਪੜਾ ਹੀ ਹੈ। ਜੇ ਮੁਰਦੇ ਤੋਂ ਕੱਪੜਾ ਲਾਹੀ ਦਾ ਕੱਪੜਾ ਲਾਹ ਦਿੱਤਾ, ਉਹਦੀ ਸੁਰਤ ਸ਼ਬਦ ਨਾਲ ਜੁੜੀ ਰਹਿ ਜਾਂਦੀ ਹੈ। ਐਂ ਕਹਿ ਰਿਹਾ ਉਹ, ਜਿਵੇਂ ਮਿਰਗ ਦਾ ਧਿਆਨ ਉੱਥੇ ਹੀ ਰਹਿ ਜਾਂਦਾ, ਐਵੇਂ ਤੁਹਾਡਾ ਵੀ ਧਿਆਨ ਉੱਥੇ ਹੀ ਰਹਿ ਜਾਊਗਾ।
ਐਸੇ ਰਾਮਾ
ਸਰੀਰ ਛੱਡਣ ਵੇਲੇ ਸ਼ਬਦ ਸੁਰਤ ਦਾ ਮੇਲ ਰੱਖਣਾ ਚਾਹੀਦਾ, ਹੋਰ ਪਾਸੇ ਸੋਚਣਾ ਹੀ ਨਹੀਂ ਚਾਹੀਦਾ। ਨਿਰਭੈ ਹੋਏ ਭਜੋ ਭਗਵਾਨ ਹੈ, ਨਿਰਭੈ ਹੋ ਕੇ ਉਸ ਵੇਲੇ ਜੁੜੇ ਰਹਿਣਾ ਚਾਹੀਦਾ ਵੀ ਇੱਥੇ ਹੀ ਰਹੂੰ, ਮੈਨੂੰ ਕੋਈ ਹਿਲਾ ਨਹੀਂ ਸਕਦਾ। ਬਸ ਅਡੋਲ ਅਵਸਥਾ 'ਚ ਰਹਿਣ ਨਾਲ ਉਹ ਉਹ ਇਹੀ ਇਹੀ ਮੁਕਤੀ ਹੈ, ਇਹ ਮੁਕਤੀ ਹੈ। ਜੇ ਇੱਥੇ ਡਰ ਗਿਆ, ਡਰੂਗਾ ਸਰੀਰ ਛੱਡਣ ਵੇਲੇ ਵੀ ਹੁਣ ਮੈਨੂੰ ਆਉਣਾ ਨਹੀਂ ਸਰੀਰ ਨੂੰ। ਜੇ ਡਰ ਪੈਦਾ ਹੋ ਗਿਆ Moh ਕਾਰਨ, ਜ਼ਿਆਦਾ Moh ਕਾਰਨ ਡਰ ਪੈਦਾ ਹੋਊਗਾ, ਫਿਰ ਗਿਆ, ਫਿਰ ਆ ਗਿਆ ਮਾਇਆ 'ਚ, ਪਿੱਛੇ ਮੁੜਿਆ। ਫਿਰ ਪੁੱਛੇ, ਜੇ ਉਹ ਤੋਂ ਸ਼ਬਦ ਨਾਲ ਟੁੱਟ ਕੇ ਗੁਰਬਾਣੀ ਦਾ ਜੋ ਉਪਦੇਸ਼ ਹੈ ਇਹ ਜੇ ਤਾਂ ਜੋੜ ਰੱਖਦਾ ਅੱਡ, ਫਿਰ ਤਾਂ ਠੀਕ ਹੈ। ਜੇ ਗੁਰਬਾਣੀ ਤੇ ਕਿਤੇ ਪਿੱਛੇ ਦਾ ਖਿਆਲ ਆ ਗਿਆ ਨਾ, ਫਿਰ ਗਿਆ, ਫਿਰ ਪਿੱਛੇ ਹੀ ਰਹਿ ਗਿਆ।
ਹੁਣ ਗੱਡੀ ਚੜ੍ਹਨ ਲੱਗਿਆ ਤੇ ਗੱਡੀ ਚੱਲ ਪਈ। ਜੇ ਤਾਂ ਚੜ੍ਹ ਗਿਆ ਪਲੇਟ ਗੱਡੀ ਅੰਦਰ ਡੱਬੇ 'ਚ ਆਪੇ ਵੜ ਜੂ। ਜੇ ਦੇਖਿਆ ਵੀ ਪਿੱਛੇ ਹੀ ਪਲੇਟਫਾਰਮ 'ਤੇ ਰਹੇ, ਫਿਰ ਉੱਥੇ ਰਹਿ ਜੂਗਾ। ਅਸੀਂ ਤਾਂ ਅੱਧ ਵਿਚਾਲੇ ਹੀ ਹੈ ਨਾ। ਜੇ ਛੱਡ ਦੇਵੇ ਫਿਰ ਪਲੇਟਫਾਰਮ 'ਤੇ ਰਹਿ ਜੂਗਾ, ਜੇ ਨਾ ਛੱਡੇ ਤਾਂ ਗੱਡੀ ਚੜ੍ਹ ਜੂਗਾ। ਉਦੋਂ ਕੀ ਫੈਸਲਾ ਲੈਂਦਾ ਇਹ? ਮਨ ਤਕੜਾ ਕਰਕੇ ਫੈਸਲਾ ਲੈਂਦਾ, ਨਹੀਂ ਲੈਂਦਾ ਵੀ ਅੰਦਰ ਤਾਂ ਜਗ੍ਹਾ ਹੈ ਨਹੀਂ, ਕਿਤੇ ਗਾਹਾਂ ਜਾ ਕੇ ਨਾ ਗਿਰ ਜਾ, ਕਿਤੇ ਐ ਨਾ ਹੋ ਜਾਵੇ। ਕਹਿੰਦਾ ਦੇਖੀ ਜਾਓ ਹੁਣ ਜਿਹੜਾ ਕੁਛ ਹੋਊ। ਜਗ੍ਹਾ ਮਿਲੇ ਜਾਂਦੀ ਹੈ, ਦੂਏ ਫੜ ਲੈਂਦੇ ਨੇ, ਕਹਿੰਦਾ ਫੜੋ ਫੜੋ ਇਹਨੂੰ, ਗਿਰ ਜੂਗਾ ਬੰਦਾ। ਅੰਦਰ ਵਾਲੇ ਵੀ ਤਾਂ ਫੜਦੇ ਨੇ ਫਿਰ।
ਐਸੇ ਰਾਮਾ ਐਸੇ ਹੇਰੂ।
ਐਸੇ ਰਾਮਾ ਐਸੇ ਹੇਰੂ, ਮੈਂ Ram ਨੂੰ ਇਸ ਤਰੀਕੇ ਨਾਲ ਮੈਂ ਦੇਖੂਗਾ, ਨਿਗਾਹ ਹੇਰਨਾ ਹੁੰਦਾ ਦੇਖਣਾ, Ram ਨਾਲ ਇਸ ਤਰੀਕੇ ਨਾਲ ਮੈਂ ਅੱਖਾਂ ਗੱਡ ਕੇ ਰੱਖੂਗਾ,
Ram ਛੋੜ Ram ਛੋੜ ਜਿਤ ਅਨੰਤ ਨ ਫੇਰੂ।
ਇਸ ਤਰੀਕੇ ਨਾਲ ਮੈਂ Ram ਦੇ ਨਾਲ ਅੱਖਾਂ ਗੱਡ ਦੇਣੀਆਂ ਨੇ ਆਪਣੀਆਂ, ਧਿਆਨ ਗੱਡ ਦੇਣਾ, Ram ਨੂੰ ਛੱਡ ਕੇ ਚਿੱਤ ਹੋਰ ਪਾਸੇ ਨਹੀਂ ਫੇਰਨਾ। ਮੈਂ ਤਾਂ ਜਾਣਾ ਹੀ ਜਾਣਾ ਇਹ ਗੱਡੀ 'ਚ, ਜੋ ਮਰਜ਼ੀ ਹੋਵੇ। ਗੱਡੀ ਫੇਰ ਪਤਾ ਨਹੀਂ ਕਦ ਕਦ ਆਵੇ, ਕੀ ਪਤਾ ਕਦ ਆਵੇ, ਆਵੇ ਨਾ ਆਵੇ, ਮੈਨੂੰ ਚਾਂਸ ਮਿਲੇ ਨਾ ਮਿਲੇ, ਜੇ ਦੁਬਾਰਾ ਮੇਰੀ ਜ਼ਿੰਦਗੀ 'ਚ ਗੱਡੀ ਆਈ ਹੋਈ ਨਾ। ਉਹ ਜੇ ਨਾ ਚੜ੍ਹ ਹੋਇਆ ਫੇਰ ਵੀ ਤਾਂ ਮਰਨਾ ਹੀ ਆ, ਫੇਰ ਕਿਹੜਾ ਬਚਣਾ। ਜੇ ਗੱਡੀ ਤੇ ਖੁੰਝ ਗਿਆ ਫੇਰ ਵੀ ਤਾਂ ਮਰਨਾ ਹੀ ਆ। ਗੱਡੀ ਚੜ੍ਹਦਾ ਚੜ੍ਹਦਾ ਮਰ ਗਿਆ ਤਾਂ ਗੱਡੀ ਦੇ ਨਾਲੇ ਚਲਿਆ ਜਾਊਗਾ। ਕਿ ਧਿਆਨ ਤਾਂ ਗੱਡੀ 'ਚ ਹੈ ਨਾ, ਧਿਆਨ ਨਹੀਂ ਨਾ ਉਹਦੇ, ਦ੍ਰਿੜਤਾ ਨਹੀਂ ਗਈ, ਨਾਦ ਦੇ ਵਿੱਚੋਂ ਧਿਆਨ ਨਹੀਂ ਗਿਆ। ਸਰੀਰ ਛੱਡਣ ਨਾਲ ਤਾਂ ਵਿੱਚੇ ਰਹਿ ਗਿਆ, ਗੱਡੀ ਦੇ ਨਾਲੇ ਚਲਿਆ ਗਿਆ।
ਰਹਾਉ।
ਡੋਲਿਆ ਨਹੀਂ ਹੈ। ਜੇ ਡੋਲਿਆ ਨਹੀਂ ਤਾਂ ਨਾਲ ਹੀ ਜਾ ਰਿਹਾ, ਉਹ ਗੱਡੀ 'ਚ ਜਾ ਰਿਹਾ। ਜੇ ਡੋਲ ਗਿਆ ਫਿਰ ਪਿੱਛੇ ਰਹਿ ਗਿਆ, ਫਿਰ ਪਲੇਟਫਾਰਮ 'ਤੇ ਰਹਿ ਗਿਆ। ਹਾਂਜੀ।
ਰਹਾਉ। ਜਿਉ ਮੀਨਾ ਹੀਰੇ ਪਸੁਆਰਾ, ਸੋਨਾ ਗੜਤੇ ਹਿਰੇ ਸੁਨਾਰਾ।
ਜੋ ਮੀਨਾ,
ਹੀਰੇ ਪਸ਼ੁਆਰਾ।
ਅੱਜ ਮੈਂ ਮੀਨਾ ਹੁੰਦਾ ਨਾ, ਮੱਛ, ਮੀਨਾ ਲਫ਼ਜ਼ ਪੁਲਿੰਗ ਵਰਤਿਆ, ਮੀਨ ਨਹੀਂ ਵਰਤਿਆ। ਜਿੱਥੇ ਵੀ ਮੀਨ ਵਰਤਿਆ ਪੁਲਿੰਗ ਵਰਤਿਆ ਹੋਇਆ ਲਫ਼ਜ਼ ਹੈ, ਇਸਤਰੀ ਲਿੰਗ ਨਹੀਂ ਵਰਤਿਆ ਹੋਇਆ।
ਜਿਉ ਮੀਨਾ ਹੀਰੇ ਪਸ਼ੁਆਰਾ।
ਜਿਵੇਂ ਉਹ ਦੇਖਦਾ ਪਸ਼ੂ, ਆ ਮੱਛੀ ਦੇਖਦੀ ਹੈ ਨਾ, ਪਾਣੀ 'ਚ ਪਸ਼ੂ ਵੜ ਜਾਂਦਾ, ਧਿਆਨ ਨਹੀਂ ਰੱਖਦੀ। ਬਿਨਾਂ
ਹੀਰੇ ਪਸ਼ੂਆਰਾ।
ਹੇਰੇ ਪਸ਼ੂਆਰਾ, ਪਸ਼ੂ ਨੂੰ ਦੇਖਦਾ ਪਾਣੀ 'ਚ, ਪਸ਼ੂ ਪਾਣੀ 'ਚ ਹੁੰਦੇ ਨੇ, ਮੱਛੀ ਵੀ ਪਾਣੀ 'ਚ ਹੁੰਦੀ ਹੈ। ਹਾਂ,
ਸੋਨਾ ਗਿੜਤੇ ਹੀਰੇ ਸੁਨਾਰਾ।
ਉਹ ਬਹੁਤ ਧਿਆਨ ਰੱਖਦੀ ਹੈ ਮੱਛੀ, ਉਹਦੇ ਕੋਲ ਕੋਲ ਦੇ ਵੀ ਫਿਰਦੀ ਰਹਿੰਦੀ ਹੈ, ਧਿਆਨ ਵੀ ਰੱਖਦੀ ਹੈ ਵੀ ਕਿਤੇ ਮੈਨੂੰ ਫੜ ਤਾਂ ਨਹੀਂ ਲਊ। ਨਾਲੇ ਤਾਂ ਨਾਲ ਫਿਰੀ ਜਾਂਦੀ ਹੈ ਲੱਗੀ ਪਸ਼ੂ ਦੇ, ਨਾਲੇ ਉਹਦੇ ਚੌਕਸ ਰਹਿੰਦੀ ਹੈ ਪਸ਼ੂ ਤੋਂ। ਮੈਂ ਕਹਿੰਦਾ ਮੇਰੀ ਉਹਦਾ ਨਹੀਂ ਬੁਰਕੀ ਖਾ ਜੂ ਇਹ ਬਣਾ ਕੇ। ਉਹਨੂੰ ਕੀ ਪਤਾ ਵੀ ਪਸ਼ੂ ਜਿਹੜੇ ਨੇ, ਕਿਹੜਾ ਪਸ਼ੂ ਕੀ ਚੀਜ਼ ਖਾਂਦਾ, ਕਿਹੜਾ ਕੀ ਚੀਜ਼ ਖਾਂਦਾ, ਮੱਛੀ ਨੂੰ ਨਹੀਂ ਪਤਾ ਹੈ। ਉਹਨੂੰ ਬਈ ਛੋਟੇ ਛੋਟੇ ਜਾਨਵਰ ਖਾ ਜਾਂਦੇ ਨੇ ਮੱਛੀ ਨੂੰ, ਤੇ ਬੜੇ ਬੜੇ ਜਾਨਵਰ ਨੇ ਜਿਵੇਂ ਮੱਝ ਹੈ, ਉਹ ਕਿਹੜਾ ਨਹੀਂ ਖਾਊ। ਕੁਛ ਵੀ ਹੈ, ਧਿਆਨ ਰੱਖਦੀ ਹੈ ਮੱਛੀ, ਬਚਾ ਰੱਖਦੀ ਹੈ ਆਪਣਾ।
ਸੋਨਾ ਗੜ ਸੋਨਾ ਗੜਤੇ ਹਿਰੈ ਸੁਨਾਰਾ।
ਜਿਵੇਂ ਸੋਨਾ ਘੜਦਾ ਹੋਇਆ ਸੁਨਿਆਰ ਧਿਆਨ ਰੱਖਦਾ ਪੂਰਾ, ਜਰਾ ਵੀ ਇੱਧਰ ਉੱਧਰ ਗਲਤੀ ਹੋ ਗਈ, ਤੇਰਾ ਉਹ ਜਿਹੜਾ ਹੈ ਨਾ ਕਢਾਈ ਫੁੱਲ ਜੋ ਵੀ ਤੇਰੀ ਮੀਨਾਕਾਰੀ ਹੈ ਖਰਾਬ ਹੋ ਜੂਗੀ। ਉਹ ਜੋ ਬਣਾ ਰਿਹਾ ਹੈ, ਜਰਾ ਵੀ ਗਲਤੀ ਹੋਈ ਤੇ ਉਹ ਹੋਰੇ ਕੁਝ ਬਣ ਜਾਣਾ ਚੰਗਾ, ਉਹ ਨੁਕਸ ਪੈ ਜਾਣਾ ਉਹ 'ਚ ਨੁਕਸ। ਸੋਨਾ ਗੜਤ, ਸੋਨਾ ਘੜਦਾ ਹੋਇਆ ਸੁਨਿਆਰ ਜਿਵੇਂ ਪੂਰਾ ਧਿਆਨ ਰੱਖਦਾ, ਔਰ ਮੱਛੀ ਪਾਣੀ ਦੇ ਵਿੱਚ ਪੂਰਾ ਧਿਆਨ ਰੱਖਦੀ ਹੈ, ਹੋਰ ਜਾਨਵਰ ਕੋਈ ਵੜ ਜਾਏ ਵਿੱਚ ਉਹਦਾ ਝੱਟ ਥੱਲੇ ਚਲੀ ਜਾਂਦੀ ਹੈ, ਆਪਣਾ ਬਚਾਅ ਕਰ ਲੈਂਦੀ ਹੈ। ਹਾਂਜੀ,
ਜਿਉ ਬਿਖਈ ਹੇਰੈ ਪਰ ਨਾਰੀ, ਕੌਡਾ ਡਾਰਤ ਹਿਰੈ ਜੁਆਰੀ।
ਜਿਉ ਬਿਖਈ ਜਿਉ ਬਿਖਈ ਹੇਰੈ ਪਰ ਨਾਰੀ, ਜਿਵੇਂ ਵਿਸ਼ਵਕਾਰ ਵਾਲੇ ਆਦਮੀ ਦੂਸਰੇ ਦੀ ਔਰਤ ਵੱਲ ਝੱਕਦੇ ਨੇ, ਉਹਨਾਂ ਦੀ ਵੀ ਦ੍ਰਿਸ਼ਟੀ, ਉਹ ਐ ਨਹੀਂ ਦੇਖਦੇ ਵੀ ਸਾਨੂੰ ਵੀ ਕੋਈ ਦੇਖਦਾ, ਉਹਨਾਂ ਨੂੰ ਇਹ ਨਹੀਂ ਪਤਾ ਹੁੰਦਾ ਵੀ ਸਾਨੂੰ ਵੀ ਕੋਈ ਦੇਖਦਾ। ਸੁਨਿਆਰ ਆਪਣੇ ਪੂਰੀ ਧਿਆਨ ਨਾਲ, ਉਹਨੂੰ ਉਹਨੂੰ ਨਹੀਂ ਪਤਾ ਮੈਨੂੰ ਵੀ ਕੋਈ ਦੇਖਦਾ ਮੈਂ ਘੜਦਾ, ਉਹ ਕਹਿੰਦਾ ਦੇਖੀ ਜਾਣ। ਮੱਛੀ ਇਹ ਨਹੀਂ ਦੇਖਦੀ ਮੈਨੂੰ ਕੋਈ ਦੇਖਦਾ, ਉਹ ਆਪਣਾ ਬਚਾਅ ਕਰਦੀ। ਤਿੰਨਾਂ ਦੀ ਇੱਕੋ ਹੀ ਕੈਟਾਗਰੀ ਹੈ ਕਿ ਮੈਨੂੰ ਦੇਖਦਾ ਕੋਈ ਨਹੀਂ ਦੇਖਦਾ, ਉਹਨੂੰ ਕੋਈ ਮਤਲਬ ਨਹੀਂ ਇਸ ਗੱਲ ਤੇ। ਨਾ ਤਾਂ ਜਿਹੜਾ ਧਿਆਨ ਨਾਲ ਘੜ ਰਿਹਾ ਸੋਨਾ ਉਹਨੂੰ ਕਿਹਾ, ਉਹ ਤਾਂ ਆਪਣਾ ਧਿਆਨ ਨਾਲ ਕਰੂਗਾ ਹੀ, ਉਹਨੇ ਧਿਆਨ ਛੱਡਤਾ ਉਹਦਾ ਕੰਮ ਨਹੀਂ ਹੋਣਾ। ਹਾਂਜੀ,
ਜਿਉ ਬਿਖਈ ਹੇਰੈ ਪਰ ਨਾਰੀ, ਕੌਡਾ ਡਾਰਤ ਹਿਰੈ ਜੁਆਰੀ।
ਔਰ ਜਦ ਕੌਡੀਆਂ ਸਿੱਟਦਾ ਜੁਆਰੀ ਜੂਆ, ਉਹਦਾ ਧਿਆਨ ਕਿੰਨਾ ਹੁੰਦਾ ਕੌਡੀਆਂ 'ਚ, ਫਟ ਦੇਖ ਲੈਂਦਾ। ਕੌਡੀ ਸਿੱਟਦੀ ਸਾਰੇ ਦੇਖ ਲੈਂਦਾ, ਸਾਰੀਆਂ ਕੌਡੀਆਂ ਧਿਆਨ ਹੁੰਦਾ ਉਹਦਾ। ਕੌਡਾਂ ਡਾਰ ਕੌਡਾਂ ਸਿੱਟਦੇ ਹੁੰਦੇ ਤੇ ਉਹ ਜੁਆਰੀ ਜੂਆ ਖੇਡਦੇ ਸੀ, ਕਿੰਨੀਆਂ ਸਿੱਧੀਆਂ ਨੇ ਕਿੰਨੀਆਂ ਉਲਟੀਆਂ ਨੇ, ਉਹਦੇ ਹਿਸਾਬ ਨਾਲ ਉਹਨਾਂ ਦਾ ਹੁੰਦਾ ਸੀ ਨੰਬਰ ਬਣਾਉਂਦੇ।
ਵੀ ਕਿਤੇ ਮੇਰੀ ਕੋਈ ਕੌਡੀ ਨੂੰ ਦੂਆ ਕਿਤੇ ਗੜਬੜ ਨਾ ਕਰ ਦੇਵੇ।
ਛੇੜਛਾੜ
ਜਿਵੇਂ ਕਹਿੰਦੇ ਨੇ ਇਹ ਮਹਾਂਭਾਰਤ ਦੇ ਵਿੱਚ ਉਹ ਜਿਹੜਾ ਅਸ਼ਵਨੀ ਸ਼ਕੁਨੀ ਸੀ, ਉਹ ਉਹ ਗੜਬੜ ਕਰਦਾ ਸੀ। ਉਹ ਯੁਧਿਸ਼ਠਰ ਧਿਆਨ ਨਹੀਂ ਸੀ ਰੱਖਦਾ, ਉਹ ਕਰ ਦਿੰਦਾ ਸੀ ਗੜਬੜ। ਆਹੋ ਤਾਂ ਕਹੀ ਆ, ਜੇ ਉਹਦਾ ਧਿਆਨ ਹੁੰਦਾ ਯੁਧਿਸ਼ਠਰ ਦਾ ਠੀਕ ਤਾਂ ਹਾਰਦਾ ਕਿਉਂ? ਕੁਛ ਕਹਿ ਗਿਆ। ਜੁਆਰੀ ਦੀ ਗੱਲ ਕਰਨੀ, ਜੂਆ ਤਾਂ ਉੱਥੇ ਹੀ ਖੇਲਿਆ ਮਹਾਂਭਾਰਤ। ਇੱਥੇ ਜੂਆ ਕੀ ਕਰਨਾ ਸੀ ਇਹਨੇ ਲਿਆ ਕੇ? ਇੱਥੇ ਜੂਆ ਕੀ ਕਰਨਾ ਸੀ?
ਗੱਲ ਧਿਆਨ ਦੀ।
ਉਹ ਜਿਹੜਾ ਬਿਖੀ ਪਰਨਾਰੀ, ਉਹ ਚੰਦਰਮੇ ਦੀ ਗੱਲ ਹੈ, ਗੌਤਮ ਕੀ, ਗੌਤਮ ਰਿਸ਼ੀ ਦੀ ਉਹ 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 ਕਹਾਣੀ ਉਹ ਹੈ।
ਜਿਉ ਬਿਖਈ ਹੀਰੇ ਪਰ ਨਾਰੀ।
ਚੰਦਰਮਾ ਵਿਚੋਲਾ ਦਾ ਕੁੱਲ ਨੂੰ ਲਗਾ ਲਿਆ। ਪਿੱਛੋਂ ਆਈਆਂ ਹੋਈਆਂ ਗੱਲਾਂ ਨੇ, ਕੁਛ ਹੋਰ ਕਿਹਾ ਹੋਇਆ ਇਹਦੇ ਵਿੱਚ। ਪਿੱਛੇ ਸਾਖੀਆਂ ਨੇ ਸਾਡੇ ਕੋਲ, ਜਿਨ੍ਹਾਂ ਨੇ ਹਿੰਦੂ ਮਤ ਸੁਣਿਆ ਉਹਨਾਂ ਨੂੰ ਸਮਝ ਆਉਂਦੀ ਹੈ ਵੀ ਗੱਲ ਕੀ ਹੈ। ਹਾਂਜੀ।
ਜਹ ਜਹ ਦੇਖੂੰ ਤਹ ਤਹ ਰਾਮਾ।
ਜੈ ਜੈ ਦੇਖੂੰ ਤਹ ਤਹ Ram, ਜਿੱਥੇ ਜਿੱਥੇ ਮੇਰੀ ਨਿਗਾਹ ਜਾਂਦੀ ਹੈ, ਚਾਹੇ ਸੁਨਿਆਰਾ ਹੈ, ਚਾਹੇ ਬਿਖਈ ਹੈ, ਚਾਹੇ ਮਾਛਾ ਹੈ, ਰਾਮਾ ਤਾਂ ਸਾਰਿਆਂ ਦੇ ਅੰਦਰ ਹੀ ਹੈ।
ਜਹ ਜਹ ਦੇਖੂੰ ਤਹ ਤਹ ਰਾਮਾ।
ਪਰ ਰਾਮਾ ਕਿਹੜੇ ਕੰਮ ਲੱਗਿਆ ਹੋਇਆ? ਲੱਗਿਆ ਕਿਤ ਕੋ ਫਕੜੇ, ਉਹ ਕੋ ਫਕੜੇ ਲੱਗਿਆ ਹੈ Ram. ਤਾਈਆਂ ਨਾ ਤੁਹਾਰਾ ਰਾਮਚੰਦ ਉਹ ਵੀ ਆਵਤ ਦੇਖਿਆ ਥਾ, ਰਾਵਣ ਸੇਤੀ ਸਰਵਰ ਹੋਏ, ਘਰ ਕੀ ਜੋਏ ਗਵਾਈ ਸੀ।
ਘਰ ਕੀ ਜੋਏ ਗਵਾਈ ਥੀ।
ਉਹ Ram ਹੈ। ਐਡਾ ਪੂਜਾ ਯੋਗ ਨਹੀਂ Ram ਜਿੱਡਾ ਇਹਨਾਂ ਨੇ ਮੰਨਿਆ ਹੋਇਆ। Ram 'ਚ ਨੁਕਸ ਪਿਆ ਹੋਇਆ ਔਰ ਨੁਕਸ ਕੀ 'ਚ, ਬ੍ਰਹਮ 'ਚ ਨੁਕਸ ਪਿਆ ਔਰ ਕੀ 'ਚ ਪਿਆ ਹੋਇਆ। ਪੂਰਨ ਬ੍ਰਹਮ ਤੋਂ ਥੱਲੇ ਡਿੱਪਿਆ, Shiri ram ਤੋਂ Ram ਬਣ ਗਿਆ ਹੈ, ਥੱਲੇ ਡਿੱਪਿਆ Ram. Ram ਥੱਲੇ ਡਿੱਗੇ ਹੋਏ ਦੀ ਗੱਲ ਹੈ, Shiri ram ਉੱਚੇ ਦੀ ਗੱਲ ਹੈ। Shiri ram ਤੋਂ Ram ਬਣ ਗਿਆ। Shiri ram ਕੌਣ ਹੋਇਆ? Shiri ram ਜ਼ਿਆਦਾ ਹੈ ਜਾਂ ਸੱਚਾ ਸੁੱਚਾ ਹੈ? Ram ਕਾਹਦਾ ਜਾਂ ਕੂੜਿਆਰਾ? ਸੱਚਿਆਰਾ Shiri ram ਹੈ, ਕੂੜਿਆਰਾ Ram ਹੈ। ਜੈ ਜੈ ਦੇਖੂੰ ਤਹ ਤਹ ਰਾਮਾ ਰਾਮਾ ਕੰਨਾ ਲਾਤਾ ਮਾਇਆ ਧਾਰੀ Ram ਹੈ।
ਰਾਮਾ।
ਉਹ ਰਾਮਾ ਹੀ ਸੀ ਜਿਹੜਾ ਜਿਹਦੀ ਤੁਸੀਂ ਉਹ ਬਣਾਈ ਆ ਨਾ ਮੂਰਤੀ, ਉਹ Ram ਹੈ, Ram ਨਹੀਂ ਹੈ ਉਹ। Ram ਮੁਕਤਾ ਹੁੰਦਾ, ਜਿਹੜਾ Ram ਹੈ ਮੁਕਤ ਹੈ, ਉਹਦਾ ਮੰਮਾ ਮੁਕਤਾ ਹੈ, ਰਾਮੇ ਦਾ ਕੰਨਾ ਲੱਗਿਆ ਹੋਇਆ। ਜਿਹੜਾ Ram ਕੀ ਅੰਸ਼ ਹੈ ਉਹਦਾ ਨਾਮ Ram ਹੈ। Ram ਕੀ ਅੰਸ਼ ਨਹੀਂ, ਫਿਰ ਉਹ Ram ਹੈ।
ਜਿਹੜੀ ਬ੍ਰਹਮ ਕੀ ਅੰਸ਼ ਉਹ ਬ੍ਰਹਮ ਹੈ।
ਜਿਹੜਾ ਜਿਹੜਾ ਸਰੀਰ 'ਚ ਹੈ ਉਹੀ ਤਾਂ ਮੱਛ ਹੈ। ਜਿਹੜਾ ਕੌਡਾ ਸੁੱਟਦਾ ਦੇਖਦਾ ਉਹੀ ਤਾਂ ਉਹੀ ਤਾਂ ਜਵਾਹਰੀ ਹੈ। ਜਿਹੜਾ ਸੋਨਾ ਘੜਦਾ ਉਹੀ ਤਾਂ ਜਵਾਹਰੀ ਹੈ, ਉਹੀ ਤਾਂ ਉਹ ਸੁਨਿਆਰਾ ਹੈ।
ਵਿਖਾਈ ਵੀ ਹੋਈ ਹੈ।
ਵਿਖਾਈ ਵੀ ਉਹੀ ਹੈ। ਦੇਹਧਾਰੀ ਨੇ ਸਾਰੇ ਇਹ ਸਾਰੇ Ram ਹੈ, Ram ਨਹੀਂ ਹੈ। Ram ਇਹਨਾਂ ਦੇ ਅੰਦਰ ਬੋਲਦਾ, ਅੰਦਰ ਅੰਤਰਾਤਮਾ ਦੀ ਆਵਾਜ਼ Ram ਹੈ, ਬਾਹਰ ਵਾਲਾ ਰੱਬ ਸਾਰੇ ਹੀ। ਕਿਤੇ ਕ੍ਰਿਸ਼ਨ ਸੇ ਕੀਟ ਕੋਟੇ ਬਣਾਏ, ਕਿਤੇ ਕ੍ਰਿਸ਼ਨ ਵਰਗੇ ਕੀੜੇ ਕਰੋੜਾਂ ਹੀ ਬਣਾਏ ਨੇ। ਕਿਤੇ Ram ਸੇ ਮੇਟ ਡਾਰੇ ਉਹ ਪਾਏ, Ram ਸੇ ਕਿੰਨੇ ਹੀ ਮੇਟ ਕੇ ਡਾਰੇ ਉਹ ਪਾਏ ਨੇ, ਪੈਦਾ ਕੀਤੇ। ਉੱਥੇ Ram ਆਇਆ। ਆ ਜਿਹੜਾ Ram ਹੈ ਉਹ ਕ੍ਰਿਸ਼ਨ ਹੈ, ਜਿਹੜਾ Ram ਹੈ ਉੱਥੇ ਰਾਮਾ ਕ੍ਰਿਸ਼ਨ ਆਇਆ ਨਾ ਲਫ਼ਜ਼, ਰਾਮਾ ਕ੍ਰਿਸ਼ਨਾ ਨਹੀਂ Ram ਕ੍ਰਿਸ਼ਨਾ ਹੋਊਗਾ, Ram ਮੁਕਤਾ ਹੋਊਗਾ। ਇਹਨਾਂ ਨੂੰ ਇਹ ਵੀ ਨਹੀਂ ਪਤਾ ਰਾਮਾ ਕ੍ਰਿਸ਼ਨਾ ਕੀ ਹੁੰਦਾ। ਰਾਮਾ ਕ੍ਰਿਸ਼ਨਾ ਤਾਂ ਦੋਏ ਦੇਹਧਾਰੀ ਨੇ, ਰਾਮਾ ਕ੍ਰਿਸ਼ਨਾ ਦੋਏ ਦੇਹਧਾਰੀ ਨੇ। ਉਹ ਰਾਮਾ ਕਹਿ ਦੇਣ, ਇਹ ਕ੍ਰਿਸ਼ਨਾ ਕਹਿ ਦੇਣ। ਜਿਹੜਾ ਮੂਰਤੀ ਵਿੱਚ ਹੈ ਉਹ ਰਾਮਾ ਹੈ, ਉਹੀ ਕ੍ਰਿਸ਼ਨ। ਇਹ ਦੋਏ ਦੇਹਧਾਰੀ ਨੇ। ਕ੍ਰਿਸ਼ਨ ਹਮੇਸ਼ਾ ਹੀ ਦੇਹਧਾਰੀ ਹੁੰਦਾ, ਕਾਲਾ ਨਾ ਉਹ।
ਹਰ ਕੇ ਚਰਨ ਨਿਤ ਧਿਆਵੈ ਨਾਮਾ।
ਹਰ ਕੇ ਚਰਨ ਨਿਤ ਧਿਆਵੈ ਨਾਮ। ਨਾਮਦੇਵ ਜਿਹੜਾ ਹੈਗਾ, ਨਾਮਾ ਜਿਹੜਾ ਹੈਗਾ, ਉਹ ਹਰ ਕੇ ਚਰਨਾਂ ਵੱਲ ਨਿਤ ਧਿਆਨ ਹਰ ਕੇ ਚਰਨਾਂ ਵੱਲ ਰੱਖਦਾ, ਰੋਜ਼ ਹਰ ਕੇ ਚਰਨਾਂ ਨਾਲ ਜੁੜਿਆ ਰਹਿੰਦਾ। ਉਹ ਹਰ ਕੇ ਚਰਨਾਂ ਤੋਂ ਧਿਆਨ ਨਹੀਂ ਹਟਾਉਂਦਾ। ਕਿਵੇਂ ਨਹੀਂ ਹਟਾਉਂਦਾ? ਜਿਵੇਂ ਸੁਨਿਆਰਾ ਨਹੀਂ ਹਟਾਉਂਦਾ, ਜਿਵੇਂ ਕੌਡਾਂ ਦੇਖਣ ਵਾਲਾ ਜੋਹਰੀ ਨਹੀਂ ਹਟਾਉਂਦਾ, ਕੌਡਾਂ ਖੇਡਣ ਵਾਲਾ, ਜੂਆ ਖੇਡਣ ਵਾਲਾ। ਐ ਨਾਮ ਨਾਮਾ ਧਿਆਨ ਆਪਣੇ ਅੰਦਰੋਂ ਨਹੀਂ ਹਟਾਉਂਦਾ, ਆਪਣੇ ਮੂਲ ਤੋਂ।
ਹਰ ਕੇ ਚਰਨ ਨਿਤ ਧਿਆਵੈ ਨਾਮਾ।
ਹਾਂ, ਨਾਮਾ।